ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਗੱਭਣ ਤੋਕੜ ਗਾਂ ਜੀ ਵਿਕਾਊ ਤੇ ਦੋ ਗਾਵਾਂ, ਇੱਕ ਐਚ ਐਫ ਆ ਜੀ, ਦੇਖ ਸਕਦੇ ਹੋ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਜੀ ਆਪਣਾ।
ਅਠਾਨਵੇਂ ਸੱਤ ਸੱਤ ਉਨੱਤਰ ਜ਼ੀਰੋ ਅਠਾਨਵੇਂ।
ਦੁਬਾਰੇ ਫਿਰ ਦੱਸੋ ਜੀ।
ਅਠਾਨਵੇਂ ਸੱਤ ਸੱਤ ਉਨੱਤਰ ਜ਼ੀਰੋ ਅਠਾਨਵੇਂ।
ਠੀਕ ਹੈ ਜੀ। ਇਹ ਡਿਟੇਲ ਦੱਸੋ ਜੀ ਗਾਂ ਦੀ।
ਵੀਰੇ, ਤੀਜੇ ਸੂਏ ਸੂਣਾ ਨੇ, ਚਾਰ ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ ਜੀ।
ਤੇ ਇਹਦੇ ਥੱਲੇ ਮੰਨ ਕੇ ਚੱਲੋ ਆਪਣੇ ਕੋਲ ਆਈ, ਆਪਾਂ ਦਸ ਲੀਟਰ ਲੈ ਕੇ ਆਏ ਸੀ ਦੁੱਧ ਮਿਣ ਕੇ। ਉਹ ਆਪਣੇ ਕੋਲ ਇਸ ਟਾਈਮ ਇਹਦਾ ਥੋੜਾ ਜਿਹਾ ਜੀ ਨਹੀਂ ਸੀ ਲਾਇਆ, ਸੱਤ ਲੀਟਰ ਹੈ, ਚਾਰ ਚੂਰ ਖਾਂਦੀ ਹੈ।
ਠੀਕ ਹੈ ਜੀ।
ਹੁਣ ਸੱਤ ਲੀਟਰ ਹਾਜ਼ਰ ਹੈ, ਇਹਨੇ ਦਸ ਹੀ ਕਰ ਦੇਣਾ ਇਹਨੇ।
ਠੀਕ ਹੈ ਜੀ, ਠੀਕ ਹੈ ਜੀ।
ਤੀਜੇ ਸੂਏ ਸੂਗੀ, ਚਾਰ ਮਹੀਨੇ ਦੀ ਗੱਭਣ ਆ ਬਈ।
ਮਾੜਾ ਖੋਲ ਕੇ ਦਿਖਾ ਦਿਓ ਜੀ।
ਹਾਂ, ਬਹੁਤ ਵਧੀਆ ਜੀ। ਦੇਖੋ, ਵੱਡੀ ਜਰਸੀ ਹੈ ਪੰਜਾਬ ਵਾਲੀ।
ਠੀਕ ਹੈ ਜੀ।
ਠੰਡੀ ਬਹੁਤ ਵਧੀਆ।
ਠੀਕ ਹੈ।
ਹਾਂ, ਕੋਈ ਇਹਦਾ ਇੱਕ ਨੰਬਰ ਚ ਹੈ ਜੀ।
ਬਾਕੀ ਬਾਈ ਜੀ ਚਾਰ ਮਹੀਨੇ ਦੀ ਗੱਭਣ। ਠੀਕ ਹੈ ਜੀ। ਬਾਈ, ਰੇਟ ਇਹਦਾ?
ਇਹ ਮੁੱਲ ਕਰਦੇ ਆ ਪੰਜਾਹ ਰੁਪਿਆ ਬਾਈ।
ਠੀਕ ਹੈ ਜੀ।
ਵੱਡੀ ਹੈ ਥੋੜ੍ਹੀ।
ਠੀਕ ਠੀਕ ਹੈ, ਜਰਸੀ ਫੁੱਲ ਟੌਪ ਦੀ ਹੈ। ਠੀਕ ਹੈ ਜੀ, ਮੋੜ ਦੇ ਭਰਾ।
ਪੂਰੀ ਫੇਸ ਕੁਆਲਿਟੀ ਦੀ ਇੱਕ ਨੰਬਰ ਚ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹੁਣ ਦੁੱਧ ਜਿਹੜੀ ਦਿੱਤਾ ਵਾ ਇਹਦਾ ਬਾਈ ਤੇਈ ਕਿਲੋ।
ਠੀਕ ਹੈ ਜੀ। ਦੇਖ ਸਕਦੇ ਹੋ ਥਣ ਥੁਣ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਹੈ। ਬਾਕੀ ਗੱਭਣ ਵੀ ਆ, ਗਾਰੰਟੀ ਚੈੱਕ ਕਰਾ ਕੇ।
ਚੈੱਕ ਕਰਾ ਕੇ, ਚੈੱਕ ਪਾ ਸਕਦੇ, ਚੈੱਕ ਕਰਾ ਕੇ ਦੇਵਾਂਗੇ। ਸੀਲ ਠੰਡੀ ਦਾ ਅੰਤ ਕੋਈ ਨਹੀਂ।
ਠੀਕ ਹੈ, ਠੀਕ।
ਹਾਂ, ਪੂਰੀ ਵਧੀਆ ਜੀ।
ਹਾਂਜੀ, ਅਗਲੀ ਗਾਂ ਦੀ ਡਿਟੇਲ ਦੱਸੋ ਜੀ।
ਅਗਲੀ ਗਾਂ ਵੀਰੇ ਤੀਜੇ ਸੂਏ ਮਨ ਤੋਂ ਸੂਗੀ ਜੀ।
ਹਾਂਜੀ।
ਹਾਂਜੀ, ਵੀਹ ਦਿਨ ਲੈ ਜਾਣੇ ਹਲੇ ਬਾਕੀ ਹੈ। ਸੀਲ ਠੰਡੀ ਵਧੀਆ, ਪੱਚੀ ਛੱਬੀ ਕਿਲੋ ਦਾ ਰਿਕਾਰਡ ਆ ਜਮਾ ਗਰੰਟਰ।
ਠੀਕ ਹੈ ਜੀ।
ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਇਹਦੇ ਮਾੜਾ ਤੋਰ ਕੇ ਦਿਖਾ ਦਿਓ ਜੀ ਇਹ ਵੀ। ਅੱਠ ਤੋਂ ਦਸ ਦਿਨ ਲੈ ਜੂਗੀ ਸੂਣ ਦੇ?
ਨਾ, ਵੀਹ ਦਿਨ ਲੱਗੀ ਵੀਰੇ।
ਅੱਛਾ, ਵੀਹ ਦਿਨ ਲੈ ਜੂਗੀ।
ਹਾਂ, ਵੀਹ ਦਿਨ ਪੱਕੇ ਆ, ਵੱਧ ਬਣਾ ਲੈ ਜੇ, ਦੋ ਚਾਰ ਦਿਨ ਘੱਟ ਨਹੀਂ ਲੈਂਦੀ।
ਠੀਕ ਹੈ ਜੀ।
ਪੱਚੀ ਛੱਬੀ ਕਿਲੋ ਦਾ ਰਿਕਾਰਡ ਪੂਰਾ ਕਰ।
ਬਾਕੀ ਕੱਦ ਕੁੱਦ ਸੁੱਖ ਨਾਲ ਵਧੀਆ ਜੀ ਗਾਂ ਦਾ।
ਹਾਂ, ਬਹੁਤ ਵਧੀਆ ਠੀਕ ਆ ਵੀਰੇ।
ਠੀਕ ਹੈ ਜੀ।
ਇਹ ਸੇਵਾ ਤੀਹ ਬੱਤੀ ਕਿਲੋ ਦੁੱਧ ਦੇਣ ਵਾਲੀ ਆ।
ਠੀਕ ਹੈ ਜੀ, ਠੀਕ ਹੈ। ਮੋੜ ਲਓ ਜੀ, ਮੋੜ ਲਓ। ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ, ਇਹਦਾ ਰੇਟ?
ਇਹਦਾ ਰੇਟ ਪਝੱਤਰ ਹਜ਼ਾਰ ਰੁਪਇਆ ਬਾਈ।
ਠੀਕ ਹੈ ਜੀ। ਤੇ ਜੀ ਪਝੱਤਰ ਹਜ਼ਾਰ ਰੁਪਏ ਰੇਟ ਬਾਈ ਕਹਿੰਦਾ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਨਵੀਆਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ।।